ਤੁਹਾਨੂੰ ਪਤਾ ਵਾ ਵੀ ਜੇ ਸੂਰਜ ਨਾ ਹੋਵੇ, ਜੇ ਸੂਰਜ ਨਾ ਚੜ੍ਹੇ ਤਾਂ ਕੀ ਹੋਊਗਾ? ਹਨੇਰਾ ਹੀ ਹਨੇਰਾ ਹੋਊਗਾ ਨਾ। ਤੇ ਤੁਹਾਡੇ ਕੋਲੇ ਆਪਸ਼ਨ ਹੋਵੇ ਵੀ ਜਾਂ ਤਾਂ ਹੋਰ ਸਾਰੀਆਂ ਦੁਨੀਆ ਦੀਆਂ ਖੁਸ਼ੀਆਂ ਲੈ ਲਓ ਤੇ ਜਾਂ ਸੂਰਜ ਦੀ, ਸੂਰਜ ਨੂੰ ਮਤਲਬ ਸੂਰਜ ਚਾਨਣ ਦਊਗਾ, ਧੁੱਪ ਨਿਕਲੂਗੀ। ਇੱਕ ਪਾਸੇ ਤੁਹਾਨੂੰ ਕੁਛ ਨਹੀਂ ਮਿਲਣਾ, ਕੱਲਾ ਸੂਰਜ ਨਾਲ ਚਾਨਣ ਮਿਲੂਗਾ, ਤੇ ਦੂਸਰੇ ਪਾਸੇ ਸੂਰਜ ਹਨੇਰਾ ਰਹੂਗਾ ਸਾਰੀ ਦੁਨੀਆ ਤੇ, ਤੇ ਹੋਰ ਜੋ ਮਰਜ਼ੀ ਲੈ ਲਓ। ਤੁਸੀਂ ਸੂਰਜ ਹੀ ਚੁਣੋਗੇ ਨਾ ਵੀ ਸੂਰਜ ਜ਼ਰੂਰੀ ਹੈ ਯਾਰ, ਕੋਈ ਨਹੀਂ ਅਸੀਂ ਮਿਹਨਤ ਕਰਕੇ ਕਮਾ ਲਵਾਂਗੇ ਜਾਂ ਹੋਰ ਜਿਹੜੇ ਸਾਡੇ ਸੁਪਨੇ ਵਗੈਰਾ ਹੈਗੇ ਆ, ਜੋ ਕਰਨਾ ਹੀ ਕਰ ਲਾਂਗੇ, ਪਰ ਸੂਰਜ ਚੜ੍ਹਨਾ ਜ਼ਰੂਰੀ ਆ। ਜਦੋਂ ਮਾਂ ਮਰਦੀ ਹੈ ਨਾ ਕਿਸੇ ਦੀ, ਉਹਦੇ ਵਾਸਤੇ ਉਹਦਾ ਸੂਰਜ ਡੁੱਬ ਜਾਂਦਾ। ਮਾਂ ਇੱਕ ਸੂਰਜ ਦੀ ਤਰ੍ਹਾਂ ਵਾ। ਇਸ ਗੱਲ ਨੂੰ ਮੈਂ ਨਹੀਂ ਜ਼ਿਆਦਾ ਬਿਆਨ ਕਰ ਸਕਦਾ ਕਿਉਂਕਿ ਮਹਾਰਾਜ ਦੀ ਕਿਰਪਾ ਨਾਲ ਮੇਰੀ ਮਾਂ ਹਜੇ ਹੈਗੀ ਆ। ਜਿਹਦੀ ਮਾਂ ਹੈ ਨਹੀਂ, ਉਹ ਬੰਦਾ ਇਸ ਗੱਲ ਨੂੰ ਬਹੁਤ ਵਧੀਆ ਤਰੀਕੇ ਨਾਲ ਬਿਆਨ ਕਰ ਸਕਦਾ, ਉਹ ਸਮਝਦਾ ਵੀ ਹਾਂ, ਉਹਨੂੰ ਪਤਾ, ਉਹ ਦੂਜਿਆਂ ਨੂੰ ਦੱਸ ਸਕਦਾ ਵੀ ਮਾਂ ਦੀ ਵੈਲਿਊ ਕੀ ਆ। ਤੁਸੀਂ ਦੁਨੀਆ ਤੇ ਹਰ ਚੀਜ਼ ਹਾਸਲ ਕਰ ਸਕਦੇ ਆ, ਤੁਹਾਡੇ ਤੁਹਾਡੇ ਆਪਣੇ ਤੇ ਡਿਪੈਂਡ ਆ, ਕਿਉਂਕਿ ਬਹੁਤੇ ਜਿਹੜੇ ਬੰਦੇ ਵੱਡੇ ਵੱਡੇ ਮਤਲਬ ਜਿਹੜੇ ਰਾਈਟਰ ਹੋਏ, ਉਹਨਾਂ ਨੇ ਕਿਹਾ ਵਾ ਵੀ ਬੰਦਾ ਗਰੀਬ ਘਰੇ ਜੰਮਦਾ ਉਹਦਾ ਕਸੂਰ ਨਹੀਂ, ਜੇ ਉਹ ਗਰੀਬ ਘਰੇ ਮਰਦਾ ਤਾਂ ਉਹਦਾ ਕਸੂਰ ਆ, ਕਿਉਂਕਿ ਉਹ ਉਹਨੇ ਜ਼ਿੰਦਗੀ ਤਰੱਕੀ ਨਹੀਂ ਕੀਤੀ, ਹੈ ਨਾ। ਤਾਂ ਤੁਸੀਂ ਤਰੱਕੀ ਵੀ ਕਰ ਸਕਦੇ, ਸਭ ਕੁਝ ਕਰ ਸਕਦੇ, ਤੁਹਾਡੇ ਆਪਦੇ ਹੱਥ ਵਿੱਚ ਵੱਸ ਆ। ਪਰ ਜੇ ਤੁਹਾਡੀ ਮਾਂ ਚਲੀ ਗਈ, ਫਿਰ ਜਿੰਨੀਆਂ ਮਰਜ਼ੀ ਚਾਹੇ ਤੁਸੀਂ ਅਸਮਾਨ ਤੇ ਪਹੁੰਚ ਜਾਓ, ਜਿੱਥੋਂ ਤੱਕ ਮਰਜ਼ੀ ਪਹੁੰਚ ਜਾਓ, ਪਰ ਤੁਹਾਨੂੰ ਉਹ ਖੁਸ਼ੀ ਨਹੀਂ ਮਿਲਣੀ, ਤੁਹਾਨੂੰ ਅੰਦਰੋਂ ਉਹ ਸਕੂਨ ਨਹੀਂ ਮਿਲਣਾ ਜਿਹੜਾ ਇੱਕ ਮਾਂ ਦੇ ਹੁੰਦਿਆਂ ਮਿਲਦਾ ਵਾ। ਜਦੋਂ ਆਪਾਂ ਘਰੇ ਆਉਣੇ ਨਾ, ਸਭ ਤੋਂ ਬੰਦਾ ਕਹਿੰਦਾ ਪਹਿਲਾਂ ਕਹਿੰਦਾ ਮੰਮੀ ਕਿੱਥੇ ਆ, ਬਸ ਐਂ ਪੁੱਛਣਾ, ਬਾਅਦ ਚ ਭਲਾ ਬੁਲਾਓ ਚਾਹੇ ਨਾ ਬੁਲਾਓ। ਜਦੋਂ ਕਿਤੇ ਮਾਂ ਦੋ ਦਿਨ ਬਾਹਰ ਜਾਂਦੀ ਹੈ ਤੇ ਆਪਾਂ ਨੂੰ ਫੀਲ ਹੁੰਦਾ ਨਾ ਮਾਂ ਹੈ ਨਹੀਂ ਘਰੇ, ਤੇ ਜਦੋਂ ਮਾਂ ਪੱਕੀ ਚਲੀ ਜਾਂਦੀ ਨਾ ਦੁਨੀਆ ਤੋਂ, ਉਦੋਂ ਬਾਅਦ ਚ ਪਤਾ ਲੱਗਦਾ ਵੀ ਮਾਂ ਕੀ ਸੀ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਤੇ ਸਿਰਫ ਇਹ ਆ, ਮਹਾਰਾਜ ਕਹਿੰਦੇ ਜੀਵਤ ਪਿੱਤਰ ਨਾ ਮਾਨੈ ਕੋਊ, ਮੂਏ ਸਰਾਧ ਕਰਾਈ। ਜੇ ਮੈਂ ਕਹਿਣਾ ਵਾਂ ਤਾਂ ਤੁਸੀਂ ਕਹਿਣਾ ਵਾ ਨਿੰਦਕ ਆ, ਮੈਂ ਠੋਕ ਕੇ ਕਹਿਣਾ ਵਾਂ ਮੁਰਦਿਆਂ ਨੂੰ ਮੰਨਣ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਜਿਉਂਦੇ ਨਹੀਂ ਸਾਂਭਣੇ। ਤੁਹਾਨੂੰ ਜਿਹੜਾ ਮਰਜ਼ੀ ਦੁਨੀਆ ਦਾ ਸਾਧ ਚਾਹੇ ਕੋਈ ਬਾਬਾ ਦੱਸੀ ਜਾਵੇ ਵੀ ਮੰਨੋ ਤੁਹਾਨੂੰ ਰੋਟੀ ਮੰਗਦੇ ਆ, ਉਹ ਤੁਹਾਡੀ ਮਾਂ ਨੇ ਤੁਹਾਡੇ ਪਿਓ ਨੇ ਨਹੀਂ ਮਰੇ ਤੋਂ ਰੋਟੀ ਮੰਗਣੀ। ਉਹ ਤੁਸੀਂ ਡਰਦੇ ਡਰਦੇ ਉਹਨੂੰ ਖਵਾਉਣੇ ਰੋਟੀ ਵੀ ਸਾਨੂੰ ਕੁਛ ਕਰ ਨਾ ਦੇਵੇ। ਜੇ ਤੁਸੀਂ ਜਿਉਂਦਿਆਂ ਦੀ ਕਦਰ ਕਰੋਗੇ ਨਾ, ਜੇ ਤੁਸੀਂ ਜਿਉਂਦਿਆਂ ਨੂੰ ਖੁਸ਼ੀ ਦਓਗੇ, ਤੁਹਾਨੂੰ ਲੋੜ ਨਹੀਂ। ਮੈਂ ਨਹੀਂ ਕਹਿੰਦਾ ਤੁਸੀਂ ਨਾ ਖਵਾਓ, ਤੁਹਾਡੀ ਸ਼ੌਂਕ ਆ ਤੁਸੀਂ ਖਵਾਓ, ਪਰ ਜਿਉਂਦਿਆਂ ਦੀ ਕਦਰ ਕਰਨੀ ਬਹੁਤ ਜ਼ਰੂਰੀ ਹੈ, ਜਿਉਂਦਿਆਂ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ। ਇਸ ਤੋਂ ਬਿਨਾਂ ਜਦੋਂ ਜਾਂਦੇ ਆ, ਇੱਕ ਧੀ ਨੂੰ ਪੁੱਛੋ, ਕਹਿੰਦੇ ਮਾਂ ਮਰੀ ਤੇ ਪੇਕੇ ਹੀ ਮੁੱਕ ਗਏ। ਜਦੋਂ ਮਾਂ ਮਰਦੀ ਹੈ ਨਾ, ਧੀ ਦੇ ਪੇਕੇ ਮੁੱਕ ਜਾਂਦੇ ਆ। ਮਾਂ ਦੀ ਚਾਹੇ ਜਿੰਨੀ ਮਰਜ਼ੀ ਉਮਰ ਆ।
ਤੇ ਪੁੱਤ ਨੂੰ ਪੁੱਛੋ, ਚਾਹੇ ਵਿਆਹਿਆ ਵਾ, ਚਾਹੇ ਬੁੱਢਾ ਬੁੱਢਾ ਵੀ ਹੋ ਜਾਏ ਨਾ ਪੁੱਤ, ਤੇ ਉਹਦੀ ਮਾਂ ਉਦੋਂ ਵੱਧ ਬਜ਼ੁਰਗ ਆ, ਚਾਹੇ ਚਿੱਟੀ ਦਾੜ੍ਹੀ ਆ ਗਈ ਭਲਾ ਪਿਓ ਮਤਲਬ ਬੰਦੇ ਦੀ, ਉਹਦੀ ਮਾਂ ਜਦੋਂ ਜਾਂਦੀ ਆ, ਪੁੱਤ ਨੂੰ ਪਤਾ ਵੀ ਮਾਂ ਕੀ ਆ। ਇਸ ਕਰਕੇ ਯਾਰ ਕਦਰ ਕਰੋ ਮਾਂ ਪਿਓ ਦੀ, ਠੀਕ ਆ। ਤੇ ਬਾਹਲੇ ਲੰਗਰ ਲਾਉਣੇ ਆ, ਬਾਹਲੇ ਜੱਗ ਕਰਦੇ ਆ, ਕੋਈ ਨਹੀਂ ਘੱਟ ਕਰ ਲਿਓ, ਕੁਛ ਨਹੀਂ ਹੁੰਦਾ। ਜੇ ਆਪਾਂ ਘਰੇ ਮਾਂ ਪਿਓ ਨੂੰ ਸੌਖੇ ਕਰ ਦਿਆਂਗੇ ਨਾ, ਜੇ ਘਰੇ ਮਾਂ ਪਿਓ ਸੁਖੀ ਆ, ਖੁਸ਼ ਆ, ਤਾਂ ਸਾਰੇ ਸੁਖੀ ਆ। ਤੇ ਇਹੀ ਬੇਨਤੀ ਆ ਵੀ ਮਾਂ ਪਿਓ ਨੂੰ ਤੁਸੀਂ ਬਾਅਦ ਚ ਮੇਰੀ ਵੀਡੀਓ ਨੂੰ ਮਤਲਬ ਜਿਹੜੇ ਤਾਂ ਬੰਦੇ ਕੋਲੇ ਹੁਣ ਮਾਂ ਹੈ ਨੀ ਗੀ ਉਹਦਾ ਸਮਝ ਜਾਊਗਾ, ਜਿਹਦੇ ਕੋਲ ਹੈਗੀ ਆ ਉਹਨੇ ਨਹੀਂ ਸਮਝਣਾ। ਉਹ ਬਾਅਦ ਚ ਮੇਰੀ ਵੀਡੀਓ ਨੂੰ ਸਮਝੂਗਾ ਜਦੋਂ ਉਹਦੀ ਮਾਂ ਤੋਂ ਚਲੀ ਗਈ ਵੀ ਯਾਰ ਕੀ ਸੀ ਮਾਂ। ਕਿਉਂਕਿ ਜਦੋਂ ਕੋਈ ਚੀਜ਼ ਬੰਦੇ ਕੋਲੇ ਹੁੰਦੀ ਹੈ ਨਾ, ਉਦੋਂ ਨਹੀਂ ਉਹਨੂੰ ਉਹਦੀ ਕਦਰ ਕਦਰ ਪਤਾ ਲੱਗਦੀ। ਜਦੋਂ ਚਲੀ ਜਾਂਦੀ ਨਾ ਦੂਰ, ਫੇਰ ਲੱਭਦਾ, ਫੇਰ ਹਰ ਥਾਂ ਤੇ ਉਹਨੂੰ ਐਂ ਲੱਗਦਾ ਵੀ ਮਾਂ ਹੁੰਦੀ ਨਾ ਕਿਤੇ, ਫਿਰ ਗੱਲ ਹੋਰ ਹੋਣੀ ਸੀ। ਮਾਂ ਪਿਓ ਦਾ ਖਿਆਲ ਰੱਖਿਆ ਕਰੋ ਯਾਰ, ਮਾਂ ਨਹੀਂ ਮਿਲਣੀ। ਮਾਂ ਹੀ ਇੱਕ ਇਹੋ ਜਿਹੀ ਹੈ ਜਿਹੜਾ ਤੁਹਾਡਾ ਹਰ ਵਕਤ, ਹਰ ਤੁਸੀਂ ਕਿਸੇ ਭੈਣ ਭਰਾ ਨੂੰ ਵੀ ਕਹਿ ਦਿਓ, ਠੀਕ ਹੈ, ਜਿੰਨਾ ਮਰਜ਼ੀ ਕਿਸੇ ਦਾ ਕੋਈ ਭੈਣ ਭਰਾ ਕਰ ਦਵੇ, ਮੇਰੇ ਦਰਦ ਹੁੰਦਾ, ਪੇਟ 'ਚ ਦਰਦ ਹੁੰਦਾ ਨਾ, ਦਰਦ ਹੁੰਦਾ, ਭੈਣ ਭਰਾ ਤੁਹਾਡਾ ਹਾਲ ਪੁੱਛ ਲਊਗਾ, ਪਰ ਉਹ ਦਰਦ ਮਾਂ ਵਾ ਜਿਹੜੀ ਫੀਲ ਕਰੂਗੀ ਵਾਕਈ ਹੋ ਰਿਹਾ ਵਾ, ਹੋਰ ਕੋਈ ਨਹੀਂ, ਤੁਹਾਡਾ ਦੋਸਤ ਵੀ ਨਹੀਂ, ਕੋਈ ਹੋਰ ਨਹੀਂ, ਜਿਹੜਾ ਜਿਹੜਾ ਕੰਮ ਮਾਂ ਨੇ ਕਰਨਾ ਹੋਰ ਕੋਈ ਨਹੀਂ ਕਰ ਸਕਦਾ, ਠੀਕ ਆ। ਮੈਂ ਫੇਰ ਕਹਿੰਦਾ, ਜੀਵਤ ਪਿਤਰ ਨਾ ਮਾਨੈ ਕੋ ਮੂਏ ਸਰਾਧ ਕਰਾਈ। ਮਹਾਰਾਜ ਨੇ ਕਿਹਾ ਵਾ ਜਿਉਂਦਿਆਂ ਨੂੰ ਮੰਨੋ, ਜਿਉਂਦਿਆਂ ਦੀ ਕਦਰ ਕਰੋ, ਤੁਹਾਨੂੰ ਪਛਤਾਵਾ ਨਹੀਂ ਹੋਊਗਾ ਕੋਈ ਵੀ। ਜਦੋਂ ਮਾਂ ਪਿਓ ਚਲੇ ਜਾਣਗੇ ਨਾ, ਦੁੱਖ ਹੋਊਗਾ, ਪਰ ਜੇ ਜਿਉਂਦਿਆਂ ਦੀ ਕਦਰ ਨਹੀਂ ਕੀਤੀ ਫਿਰ ਐਂ ਨਹੀਂ ਹੋਊਗਾ ਯਾਰ ਵੀ ਮੈਂ ਯਾਰ ਮੈਂ ਬਹੁਤ ਕੀਤਾ ਮਾਂ ਦਾ, ਮੈਂ ਬਹੁਤ ਇਲਾਜ ਕਰਾਇਆ, ਮੈਂ ਮਾਂ ਮਾਂ ਨੂੰ ਬਹੁਤ ਮਤਲਬ ਮਿਲਦਾ ਰਿਹਾ ਮੈਂ ਮਾਂ ਨੂੰ ਹਰ ਥਾਂ ਤੇ। ਜਦੋਂ ਮਾਂ ਨੂੰ ਲੋੜ ਸੀ ਨਾ ਮੇਰੀ, ਮੈਂ ਮਾਂ ਨੂੰ ਜਦੋਂ ਆਉਂਦਾ ਸੀ ਕੰਮ ਤੋਂ ਜਾਂ ਕਿਤੋਂ, ਤੇ ਮੈਂ ਜੱਫੀ ਪਾਉਂਦਾ ਸੀ ਮਾਂ ਨੂੰ ਆ ਕੇ, ਪੈਰੀਂ ਹੱਥ ਲਾਉਂਦਾ ਸੀ। ਫਿਰ ਇਹ ਪਛਤਾਵਾ ਨਹੀਂ ਹੋਊਗਾ। ਜਾਣਾ ਸਭ ਨੇ ਆ, ਕਿਸੇ ਨੇ ਪਹਿਲਾਂ ਕਿਸੇ ਨੇ ਮਗਰੋਂ, ਠੀਕ ਆ। ਸਮਾਂ ਦਿਆ ਕਰੋ ਮਾਂ ਪਿਓ ਨੂੰ। ਫੋਨਾਂ ਦੇ ਵਿੱਚ ਆਪਾਂ ਬਹੁਤ ਬਿਜ਼ੀ ਆ, ਚਾਹੇ ਜ਼ਰੂਰ ਦਸ ਮਿੰਟ, ਚਾਹੇ ਕਿਸੇ ਦੀ ਘਰ ਵਾਲੀ ਨਾਰਾਜ਼ ਹੁੰਦੀ ਹੋਵੇ ਮਾਂ ਕੋਲੇ ਬੈਠਣ ਨਾਲ, ਪਰ ਜ਼ਰੂਰੀ ਆ ਯਾਰ, ਮਾਂ ਨਾ ਜਿਹੜੀ ਉਹ ਮਾਂ ਹੀ ਆ।